ਪੰਜਾਬ 'ਚ ਦਿਨੋ ਦਿਨ ਤੇਜ਼ ਰਫ਼ਤਾਰ ਦਾ ਕਹਿਰ ਆ ਜਿਹੜਾ ਆਏ ਦਿਨ ਕਿਸੇ ਨਾ ਕਿਸੇ ਸ਼ਹਿਰ ਤੋਂ ਸਾਹਮਣੇ ਆ ਰਿਹਾ ਹੈ ਤੇ ਉੱਥੇ ਹੀ ਇਸ ਕਹਿਰ ਕਾਰਨ ਬਹੁਤ ਸਾਰੀਆਂ ਖੁਸ਼ੀਆਂ ਵੀ ਜਿਹੜੀਆਂ ਉਹ ਉਜੜਦੀਆਂ ਨਜ਼ਰ ਆ ਰਹੀਆਂ ਨੇ। ਤਾਂ ਤਾਜ਼ਾ ਮਾਮਲਾ ਜਿਹੜਾ ਉਹ fatehgarhsahib ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਰੂਹ ਕੰਬਾਊ ਹਾਦਸੇ ਵਿੱਚ ਨਵੇਂ ਵਿਆਹੇ ਜੋੜੇ ਦੀਆਂ ਖੁਸ਼ੀਆਂ ਜਿਹੜੀਆਂ ਉਜੜ ਗਈਆਂ ਨੇ, ਜਿਸ ਵਿੱਚ ਇਹ ਜਾਣਕਾਰੀ ਮਿਲ ਰਹੀ ਹੈ ਕਿ ਇੱਕ ਕਾਰ ਜਿਹੜੀ ਆ ਭਿਆਨਕ ਜਿਹੜੀ ਉਸ ਦੀ ਟੱਕਰ ਹੋਈ ਆ ਦਰਖਤ ਨਾਲ ਅਤੇ ਇਸ ਕਾਰ ਵਿੱਚ ਜੋ ਜੋੜਾ ਸਵਾਰ ਸੀਗਾ ਉਹਨਾਂ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀ। ਅਤੇ ਇਸ ਵਿੱਚ ਜੋ ਜਾਣਕਾਰੀ ਸਾਹਮਣੇ ਆਈ ਹੈ ਕਿ ਜਿਹੜੀ ਕੁਝ ਦਿਨ ਪਹਿਲਾਂ ਹੀ ਵਿਆਹ ਕੇ ਘਰ ਆਈ ਸੀ ਇਸ ਕਾ ਨੌਜਵਾਨ ਨਾਲ ਉਸ ਦੀ ਇਸ ਹਾਦਸੇ ਵਿੱਚ ਲੜਕੀ ਦੀ ਮੌਤ ਹੋ ਗਈ ਹੈ, ਜਿਸ ਦੇ ਚੱਲਦਿਆਂ ਖੁਸ਼ੀਆਂ ਜਿਹੜੀਆਂ ਮਾਤਮ ਵਿੱਚ ਛਾਈਆਂ ਨੇ। ਤਾਂ ਕੁਝ ਦਿਨ ਪਹਿਲਾਂ ਜਿੱਥੇ ਘਰ ਵਿੱਚ ਸ਼ਹਿਨਾਈਆਂ ਗੁੰਜੀਆਂ ਸੀ, ਤਾਂ ਉਸੇ ਘਰ ਵਿੱਚ ਅੱਜ ਕਿਤੇ ਨਾ ਕਿਤੇ ਗਮਗੀਨ ਮਾਹੌਲ ਹੈ ਜਿਹੜਾ ਉਹ ਬਣਿਆ ਹੋਇਆ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ ਆਏ ਦਿਨ ਕਿਤੇ ਨਾ ਕਿਤੇ ਜਿਹੜਾ ਸ਼ਹਿਰ ਚੋਂ ਕਿਸੇ ਨਾ ਮੁਹੱਲੇ ਚੋਂ ਕਹਿਰ ਭਰੀਆਂ ਜਿਹੜੀਆਂ ਜਿਹੜੀਆਂ ਤੇਜ਼ ਰਫ਼ਤਾਰ ਕਾਰਨ ਉਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਤਾਂ fatehgarhsahib 'ਚ ਉਸ ਸਮੇਂ ਇਹ ਰੂਹ ਕੰਬਾਊ ਹਾਦਸਾ ਸਾਹਮਣੇ ਆਇਆ ਜਦੋਂ ਨਵੇਂ ਵਿਆਹੇ ਜੋੜੇ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਿਆ, ਜਿਸ ਵਿੱਚ ਨਵੀਂ ਦੁਲਹਨ ਦੀ ਮੌਤ ਹੋ ਗਈ ਹੈ ਅਤੇ ਜੋ ਨਵਾਂ ਵਿਆਹਿਆ ਨੌਜਵਾਨ ਸੀ ਉਹ ਚੰਡੀਗੜ੍ਹ ਜੇਰੇ ਇਲਾਜ ਹੈ। ਤਾਂ ਇਸ ਹਾਦਸੇ ਵਿੱਚ ਦਰਖਤ ਨਾਲ ਇਹ ਜਿਹੜੀ ਕਾਰ ਟਕਰਾਉਣ ਕਾਰਨ ਇਹ ਹਾਦਸਾ ਵਾਪਰਿਆ ਤੇ ਉੱਥੇ ਹੀ ਬੀਤੀ ਦੇਰ ਰਾਤ ਦਾ ਇਹ ਹਾਦਸਾ ਦੱਸਿਆ ਜਾ ਰਿਹਾ, ਜਿਸ ਨੂੰ ਲੈ ਕੇ ਪੂਰਾ ਜਿਹੜਾ ਇਲਾਕਾ ਉਹ ਸਹਿਮ ਦੇ ਵਿੱਚ ਹੈ ਤੇ ਗਮਗੀਨ ਮਾਹੌਲ ਬਣਿਆ ਹੋਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਥਾਣਾ ਵਡਾਲੀ ਆਲਾ ਸਿੰਘ ਦੇ ਐਸਐਚਓ ਹਰਕੀਰਤ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਮੰਨੂਪੁਰ ਤੋਂ ਬੁਲਾੜੇ ਵਾਲੇ ਰੋਡ ਤੇ ਹਾਦਸਾ ਵਾਪਰਿਆ, ਜਿਸ ਵਿੱਚ ਇੱਕ ਕਾਰ ਹਾਦਸੇ ਦਾ ਸ਼ਿਕਾਰ ਹੋਈ ਹੈ। ਇਸ ਕਾਰ ਵਿੱਚ ਇੱਕੀ ਵਰ੍ਹਿਆਂ ਦਾ ਨਵਾਂ ਵਿਆਹਿਆ ਜੋੜਾ ਸਵਾਰ ਸੀ, ਜਿਸ ਦਾ ਨਾਮ ਗੁਰਮੁਖ ਜਿਹੜਾ ਨੌਜਵਾਨ ਦਾ ਦੱਸਿਆ ਜਾ ਰਿਹਾ ਅਤੇ ਅਮਰਦੀਪ ਕੌਰ ਲੜਕੀ ਦਾ ਨਾਂ ਦੱਸਿਆ ਜਾ ਰਿਹਾ। ਤੇ ਹਾਦਸੇ ਦੇ ਜ਼ਿਆਦਾ ਕਾਰਨਾਂ ਦਾ ਹਾਲੇ ਕੋਈ ਪਤਾ ਨਹੀਂ ਲੱਗ ਸਕਿਆ। ਤੇ ਉੱਥੇ ਜੇਕਰ ਦੇਖਿਆ ਜਾਵੇ ਤਾਂ ਇਸ ਹਾਦਸੇ ਨੇ ਬਹੁਤ ਸਾਰੇ ਜਿਹੜੇ ਆ ਉਹ ਸਵਾਲ ਵੀ ਖੜੇ ਕਰ ਦਿੱਤੇ ਆ। ਹਾਲਾਂਕਿ ਕੀ ਕਾਰਨ ਬਣਿਆ ਇਸ ਹਾਦਸੇ ਦਾ ਉਹ ਸਾਹਮਣੇ ਨਹੀਂ ਆ ਆ ਸਕਿਆ ਕਿ ਕੀ ਕੋਈ ਵਾਹਨ ਸਾਹਮਣੇ ਤੋਂ ਆ ਰਿਹਾ ਸੀ ਜਾਂ ਫਿਰ ਇਹ ਗੱਡੀ ਹੀ ਤੇਜ਼ ਰਫ਼ਤਾਰ ਤੇ ਸੀ ਜਿਸ ਕਾਰਨ ਇਹ ਹਾਦਸਾ ਵਾਪਰ ਗਿਆ। ਇਸ ਦੀ ਹਲੇ ਜਾਂਚ ਜਿਹੜੀ ਉਹ ਉਹ ਚੱਲ ਰਹੀ ਆ, ਪਰ ਕਿਤੇ ਨਾ ਕਿਤੇ ਇੱਕ ਘਰ ਜਿਹੜਾ ਉਹ ਉਜੜ ਕੇ ਰਹਿ ਗਿਆ, ਜਿਸ ਘਰ ਵਿੱਚ ਕੁਝ ਦਿਨ ਪਹਿਲਾਂ ਹੀ ਜਿਹੜੇ ਆ ਸ਼ਹਿਨਾਈਆਂ ਗੂੰਜ ਰਹੀਆਂ ਸੀ, ਖੁਸ਼ੀ ਦਾ ਮਾਹੌਲ ਸੀ, ਤਾਂ ਅੱਜ ਉਸ ਘਰ ਵਿੱਚ ਗਮਗੀਨ ਮਾਹੌਲ ਬਣ ਗਿਆ ਹੈ ਤੇ ਇੱਕ ਨੌਜਵਾਨ ਲੜਕੀ ਦੀ ਮੌਤ ਹੋ ਗਈ ਹੈ ਅਤੇ ਉੱਥੇ ਹੀ ਲੜਕਾ ਜਿਹੜਾ ਉਹ ਬੱਤੀ ਹਸਪੀਟਲ ਵਿੱਚ ਚੰਡੀਗੜ੍ਹ 'ਚ ਜੇਰੇ ਇਲਾਜ ਹੈ। ਅਤੇ ਇਸ ਸੰਬੰਧੀ ਜੇਕਰ ਦੇਖਿਆ ਜਾਵੇ ਕਿ ਆਏ ਦਿਨ ਕੋਈ ਨਾ ਕੋਈ ਅਜਿਹਾ ਹਾਦਸਾ ਵਾਪਰ ਰਿਹਾ ਜਿਹੜਾ ਕਿ ਕਈ ਘਰ ਜਿਹੜੇ ਆ ਉਜਾੜ ਕੇ ਰੱਖ ਰਿਹਾ ਤੇ ਇਸ ਹਾਦਸੇ ਕਾਰਨ ਵੀ ਬਹੁਤ ਸਾਰੇ ਜਿਹੜੀਆਂ ਖੁਸ਼ੀਆਂ ਜਾਂ ਇੱਕ ਪਰਿਵਾਰ ਹੈ ਜਿਹੜਾ ਉਹ ਉੱਜੜ ਗਿਆ ਹੈ। ਤੇ ਉੱਥੇ ਹੀ ਜੇਕਰ ਦੇਖਿਆ ਜਾਵੇ ਕਿ ਇਸ ਹਾਦਸੇ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਤਰੀਕੇ ਨਾਲ ਇਹ ਹਾਦਸਾ ਵਾਪਰਿਆ ਹੋਵੇਗਾ, ਕਿਵੇਂ ਜਿਹੜੇ ਆ ਪਰਖੱਚੇ ਆ ਉਹ ਗੱਡੀ ਦੇ ਉੱਡੇ ਆ ਤੇ ਕਿਸ ਤਰੀਕੇ ਨਾਲ ਇਸ ਹਾਦਸੇ ਦਾ ਇਹਨਾਂ ਦੋਵਾਂ ਨੇ ਸਾਹਮਣਾ ਕੀਤਾ ਹੋਵੇਗਾ। ਤੇ ਉੱਥੇ ਹੀ ਮ੍ਰਿਤਕ ਲੜਕੀ ਹੈ ਜਿਹੜੀ, ਉਸ ਦੇ ਹਲੇ ਤਾਂ ਕੁ ਜਿਹੜੇ ਆ ਚਾਅ ਵੀ ਵਿਆਹ ਵਾਲੇ ਉਹ ਪੂਰੇ ਨਹੀਂ ਹੋਏ ਸੀ, ਕਿਉਂਕਿ ਬੀਤੇ ਐਤਵਾਰ ਹੀ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਵਿਆਹ ਹੋਇਆ ਸੀ ਤੇ ਹ- ਕੁਝ ਦਿਨ ਬਾਅਦ ਹੀ ਇਹ ਅ, ਜਿਹੜਾ ਭਾਣਾ ਵਾਪਰ ਗਿਆ, ਇਹ ਹਾਦਸਾ ਵਾਪਰ ਗਿਆ। ਤੇ ਇਸ ਸੰਬੰਧੀ ਪੁਲਿਸ ਵ- ਅਧਿਕਾਰੀ ਵੱਲੋਂ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਿਆ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਕੱਲ੍ਹ ਇੱਕ ਅ, ਰਾਤ ਮਾਨੂਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਹੈ। ਸਾਨੂੰ ਅੱਜ ਹਸਪੀਟਲ ਤੋਂ ਇੰਟੀਮੇਸ਼ਨ ਆਈ ਹੈ। ਇਹਦੇ 'ਚ ਇਹ accident Gurmukh Singh son of Sikandar Singh, ਇਹਦੀ ਏਜ ਹੈਗੀ ਇੱਕੀ ਸਾਲ ਤੇ ਇਹਦੀ ਵਾਈਫ ਸੀ ਅਮਨਦੀਪ ਕੌਰ, ਵਾਈਫ ਆਫ ਗੁਰਮੁਖ ਸਿੰਘ, ਦੋਵਾਂ ਦੀ ਉਮਰ ਇੱਕੀ ਸਾਲ ਸੀ। ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ।
ਹਾਦਸਾ ਕਿੱਦਾਂ ਵਾਪਰਿਆ?
ਇਹ ਹਾਦਸਾ ਹਜੇ ਤੱਕ ਜੋ ਮੈਂ ਬਿਆਨ ਲਿਖਾਇਆ, ਮੈਂ ਲੜਕੇ ਦਾ ਜੋ ਬਿਆਨ ਆਊਗਾ ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਕਿਵੇਂ ਹਾਦਸਾ ਹੋਇਆ।
ਸਰ, ਕਿੱਧਰੋਂ ਆ ਰਹੇ ਸੀ?
ਇਹ ਮਾਨੂਪੁਰ ਸਾਈਡ ਤੋਂ ਬਲਾੜੇ ਨੂੰ ਆ ਰਹੇ ਸੀ।
ਕਿੰਨੇ ਕੁ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ?
ਇਹ ਕੱਲ੍ਹ ਕੋਈ ਨੌ ਵਜੇ ਦਾ ਸਮਾਂ ਹੈ।
ਜੀ। ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਹੈ, ਕੌਣ ਜ਼ਖਮੀ ਹੋਇਆ?
ਸਾਨੂੰ ਜੋ ਇੰਟੀਮੇਸ਼ਨ ਆਈ ਹੈ, ਜੋ ਲੜਕੀ ਹੈ ਅਮਨਦੀਪ ਕੌਰ, ਇਹਦੀ ਅ, ਮੌਤ ਹੋ ਗਈ। ਅ, ਲੜਕਾ ਜੇਰੇ ਇਲਾਜ ਹੈ ਅ, ਚੰਡੀਗੜ੍ਹ ਸੈਕਟਰ ਬੱਤੀ। ਉਹਦੀ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਬਣਦੀ ਕਾਰਵਾਈ ਕੀਤੀ ਜਾਊ।
ਇਹ ਵੱਜੀ ਕਿਹਦੇ ਵਿੱਚ ਗੱਡੀ, ਪਤਾ ਲੱਗਾ ਕੁਛ?
ਜੋ ਮ- ਮੌਕੇ ਤੋਂ ਪਤਾ ਲੱਗਿਆ, ਇਹ ਦਰਖਤ ਦੇ ਵਿੱਚ ਵੱਜੀ ਗੱਡੀ।